ਆ ਜਾਂਦਾ ਹੈ। ਇਲੈਕਸ਼ਨ ਜਦੋਂ ਕਿਤੇ ਕਰਵਾਉਣੀ ਹੁੰਦੀ ਹੈ, ਉਹਦੇ ਵਿੱਚ ਇੱਕ ਪੋਲਿੰਗ ਪਾਰਟੀ ਬੜੇ ਕੰਮ ਕਰਦੀ। ਪੋਲਿੰਗ ਪਾਰਟੀ ਧਿਆਨ ਨਾਲ ਦੇਖੋ। ਪੋਲਿੰਗ ਪਾਰਟੀ ਦਾ ਜਿਹੜਾ ਸਭ ਤੋਂ ਵੱਡਾ ਹੈੱਡ ਹੁੰਦਾ, ਖੜੇ ਹੋ ਜਾਓ। ਪੋਲਿੰਗ ਪਾਰਟੀ ਦਾ ਸਭ ਤੋਂ ਵੱਡਾ ਜਿਹੜਾ ਹੈੱਡ ਹੁੰਦਾ ਹੈ, ਉਹਨੂੰ ਪ੍ਰੀਜ਼ਾਈਡਿੰਗ ਆਫੀਸਰ ਕਹਿੰਦੇ ਨੇ। ਕਿੰਨੇ ਬੱਚਿਆਂ ਨੂੰ ਪਤਾ ਲੱਗ ਗਿਆ? ਪ੍ਰੀਜ਼ਾਈਡਿੰਗ। ਅੱਜ ਪ੍ਰੀਜ਼ਾਈਡਿੰਗ ਆਫੀਸਰ ਤੁਹਾਡਾ ਹੋਏਗਾ ਮਾਨਵਦੀਪ ਸਿੰਘ। ਕਲੈਪ ਫਾਰ ਮਾਨਵਦੀਪ। ਇਹ ਅੱਜ ਤੁਹਾਡੀ ਇਲੈਕਸ਼ਨ ਕਰਵਾਏਗਾ ਮਾਨਵਦੀਪ। And second is polling officer ਹੁੰਦੇ ਨੇ, ਉਹਨਾਂ ਦੇ ਨਾਲ ਜਿਵੇਂ ਭੈਣ ਜੀ ਬੀਬੀ ਗਗਨਦੀਪ ਕੌਰ ਨੇ ਤੇ ਬੀਬੀ ਦਲਜੀਤ ਕੌਰ ਨੇ, ਇਹਨਾਂ ਲਈ ਵੀ ਜ਼ੋਰਦਾਰ ਤਾਲੀਆਂ। ਇਹ ਇੱਕ ਜਣੀ ਸ਼ਾਹੀ ਲਾਏਗੀ ਤੁਹਾਡੇ ਤੇ ਦੂਸਰੀ ਜਿਹੜੀ ਹੈਗੀ ਆ ਤੁਹਾਡੀ ਐਂਟਰੀ ਕਰੇਗੀ ਕਿ ਇਹ ਬੱਚਾ ਜਿਹੜਾ ਹੈ ਉਹ ਇਲੈਕਸ਼ਨ ਦੇ ਵਿੱਚ ਵੋਟ ਪਾ ਕੇ ਚਲਾ ਗਿਆ। ਹੁਣ ਆਹ ਸਾਡੇ ਭਾਜੀ ਨੇ, ਇਹਨਾਂ ਦਾ ਨਾਮ ਹੈ ਗੁਰਦੀਪ ਸਿੰਘ। ਇਹ ਗੁਰਦੀਪ ਸਿੰਘ ਤੁਹਾਨੂੰ ਜਿਹੜੇ ਨੇ ਉਹ ਦੱਸ ਰਹੇ ਨੇ ਕਿ ਅੱਜ ਜਦੋਂ ਤੁਸੀਂ ਵੋਟ ਪਾਉਣ ਜਾਣਾ ਹੈ, ਉਹਦੇ ਵਿੱਚ ਸਾਡੇ ਕੋਲ ਕਿੰਨੇ ਕੈਂਡੀਡੇਟ ਨੇ ਖੜੇ? ਪੰਜ। ਕਿੰਨੇ ਨੇ? ਪੰਜ ਕੈਂਡੀਡੇਟ ਨੇ। ਇਹ ਪੰਜ ਕੈਂਡੀਡੇਟਸ ਦੇ ਉੱਪਰ ਨਾਮ ਲਿਖੇ ਹੋਏ ਨੇ, ਉਹਨਾਂ ਦੇ ਨਾਲ ਚੋਣ ਨਿਸ਼ਾਨ ਲਿਖੇ ਹੋਏ ਨੇ, ਠੀਕ ਹੈ? ਹੁਣ ਧਿਆਨ ਨਾਲ ਇੱਕ ਬੜੀ ਜ਼ਰੂਰੀ ਗੱਲ ਸੁਣਨ ਵਾਲੀ ਹੈਗੀ ਹੈ। ਲੜਕੇ ਸਿਰਫ ਲੜਕਿਆਂ ਨੂੰ ਵੋਟ ਪਾਉਣਗੇ ਤੇ ਲੜਕੀਆਂ ਸਿਰਫ ਲੜਕੀਆਂ ਨੂੰ ਵੋਟ ਪਾਉਣਗੀਆਂ। ਦੇ ਵਿੱਚ ਕਿਸੇ ਵੀ ਕਿਸਮ ਦੀ ਚੋਣ ਨੂੰ ਕਰਵਾਉਂਦੇ ਨੇ। ਕਿੰਨੇ ਬੱਚਿਆਂ ਨੂੰ ਪਤਾ ਲੱਗ ਗਿਆ? ਹੱਥ ਖੜੇ ਕਰੋ, ਉੱਚੇ ਹੱਥ ਖੜੇ ਕਰੋ। ਭਾਰਤ ਦੇ ਚੀਫ ਇਲੈਕਸ਼ਨ ਕਮਿਸ਼ਨਰ ਦਾ ਨਾਮ ਕੀ ਦੱਸਿਆ ਭਲਾ?
ਰਾਜੀਵ ਖੰਨਾ।
ਸੋ ਅੱਜ ਸਾਡੇ ਜਿਹੜੇ ਪ੍ਰਿੰਸੀਪਲ ਮੈਡਮ ਨੇ, ਨਾਲ ਸਹਾਇਕ ਕਮਿਸ਼ਨਰ ਨੇ, ਉਹਨਾਂ ਲਈ ਜ਼ੋਰਦਾਰ ਤਾਲੀਆਂ। ਅੱਜ ਸਾਡੇ ਪ੍ਰਿੰਸੀਪਲ ਮੈਡਮ ਆ ਗਏ ਚੀਫ ਇਲੈਕਸ਼ਨ ਕਮਿਸ਼ਨਰ। ਹੁਣ ਅਸੀਂ ਆਈਏ ਕਿ ਜਿਵੇਂ ਅੰਮ੍ਰਿਤਸਰ ਦੇ ਵਿੱਚ ਇਲੈਕਸ਼ਨ ਹੋਣੀ ਹੈ, ਠੀਕ ਹੈ, ਜਾਂ ਬਾਲ ਕਲਾਂ ਦੇ ਵਿੱਚ ਇਲੈਕਸ਼ਨ ਹੋਣੀ ਹੈ, ਜਾਂ ਕਿਵੇਂ ਕਿਸੇ ਸਟੇਟ ਦੇ ਵਿੱਚ ਇਲੈਕਸ਼ਨ ਹੋਣੀ, ਜਿਵੇਂ ਹੁਣ ਦਿੱਲੀ ਵਿੱਚ ਇਲੈਕਸ਼ਨ ਹੋਣੀ ਹੈ। ਇਹ ਇਲੈਕਸ਼ਨ ਜਿਹੜੀ ਹੁੰਦੀ ਹੈ, ਆਰਡਰ ਕੌਣ ਕਰਦਾ ਹੈ? Chief election commissioner. ਪਰ ਉਹਨੂੰ ਜ਼ਮੀਨੀ ਤੌਰ ਦੇ ਉੱਤੇ ਡਿਸਟ੍ਰਿਕਟ ਦੇ ਵਿੱਚ, ਸਟੇਟ ਦੇ ਵਿੱਚ, ਡਿਸਟ੍ਰਿਕਟ 'ਚ ਜਦੋਂ ਕੋਈ ਇਲੈਕਸ਼ਨ ਕਰਵਾਉਣੀ ਹੁੰਦੀ ਹੈ ਤੇ ਉਹਦੇ ਲਈ ਜਿਵੇਂ ਵੰਦਨਾ ਮੈਡਮ ਵਿਚਕਾਰ ਬੈਠੇ ਨੇ, ਸਮਝ ਲਓ ਕਿ ਇਹ ਡਿਪਟੀ ਕਮਿਸ਼ਨਰ ਹੈਗੇ ਨੇ, ਡਿਪਟੀ ਕਮਿਸ਼ਨਰ, ਡੀਸੀ, ਠੀਕ ਹੈ। ਉਹਨਾਂ ਦੇ ਨਾਲ ਏਡੀਸੀ ਹੁੰਦੇ ਨੇ ਜਾਂ ਐਸਡੀਐਮ ਹੁੰਦੇ ਨੇ, ਜਿਹੜੇ ਕਿ ਇਲੈਕਸ਼ਨ ਕਰਵਾਉਂਦੇ ਨੇ। ਹੁਣ ਅੱਜ ਇੱਕ ਨਾਮ ਹੋਰ ਯਾਦ ਰੱਖਣਾ, ਅੰਮ੍ਰਿਤਸਰ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਕੋਈ ਲੇਡੀ, ਕੋਈ ਔਰਤ ਡਿਪਟੀ ਕਮਿਸ਼ਨਰ ਬਣੀ ਹੈ, ਜਿਨ੍ਹਾਂ ਦਾ ਨਾਮ ਹੈ ਸਾਕਸ਼ੀ ਸਾਹਨੇ। ਸਾਕਸ਼ੀ ਸਾਹਨੇ, ਕੀ ਨਾਮ ਹੈ?
ਸਾਕਸ਼ੀ ਸਾਹਨੇ।
ਮੈਡਮ, ਤੋਂ ਡਿਸਟ੍ਰਿਕਟ ਲੈਵਲ ਦੇ ਉੱਤੇ ਜਿਹੜੀ ਇਲੈਕਸ਼ਨ ਕੰਡਕਟ ਕਰਵਾਉਂਦਾ, ਉਹ ਇੱਕ ਡੀਸੀ ਹੁੰਦਾ ਹੈ। ਡੀਸੀ ਚੋਣ ਅਧਿਕਾਰੀ ਹੁੰਦਾ ਹੈ। ਜਿਵੇਂ ਅੱਜ ਕੌਣ ਬੈਠੇ ਨੇ?
ਵੰਦਨਾ ਮਹਾਜਨ।
ਠੀਕ ਹੈ, ਨਾਲ ਉਹਨਾਂ ਦੇ ਜਿਵੇਂ ਰਵਿੰਦਰ ਮੈਡਮ ਬੈਠੇ ਨੇ, ਨੈਂਸੀ ਮੈਡਮ ਬੈਠੇ ਨੇ, ਇਹਨਾਂ ਨੂੰ ਸਮਝ ਲਓ ਕਿ ਐਸਡੀਐਮ ਜਾਂ ਏਡੀਸੀ ਹੈਗੇ ਨੇ, ਜਿਨ੍ਹਾਂ ਦੇ ਹੁਕਮਾਂ ਦੇ ਅਨੁਸਾਰ ਇਲੈਕਸ਼ਨ ਹੁੰਦੀ ਹੈ। ਮੁੰਡਿਆਂ ਨੇ ਸਿਰਫ ਮੁੰਡਿਆਂ ਨੂੰ ਵੋਟ ਪਾਣੀ ਹੈ ਤੇ ਕੁੜੀਆਂ ਨੇ ਸਿਰਫ ਕੁੜੀਆਂ ਨੂੰ ਵੋਟ ਪਾਣੀ। ਕਿੰਨੇ ਬੱਚਿਆਂ ਨੂੰ ਪ੍ਰੋਸੈਸ ਪਤਾ ਲੱਗ ਗਿਆ? ਉੱਚੇ ਹੱਥ ਖੜੇ ਕਰੋ।
ਪ੍ਰੋਸੈਸ ਪਤਾ ਲੱਗ ਗਿਆ? ਭਾਰਤ ਵਿੱਚ ਚੋਣ ਕੌਣ ਕਰਵਾਉਂਦਾ ਭਲਾ? ਚੋਣ ਇਲੈਕਸ਼ਨ ਕਮਿਸ਼ਨ ਤੋਂ। ਧਿਆਨ ਨਾਲ ਦੇਖ ਲੈਣਾ, ਡਿਸਟ੍ਰਿਕਟ ਲੈਵਲ ਦੇ ਉੱਤੇ ਜ਼ਿਲ੍ਹਾ ਚੋਣ ਅਧਿਕਾਰੀ ਜਿਹੜੇ ਨੇ, ਉਹ ਚੋਣ ਕਰਵਾਉਂਦੇ ਨੇ। ਕਿਸੇ ਵੀ ਪਿੰਡ, ਕਿਸੇ ਵੀ ਸ਼ਹਿਰ ਦੇ ਵਿੱਚ ਜਦੋਂ ਕਿਤੇ ਬੂਥ ਬਣਦਾ, ਉੱਥੇ ਪੋਲਿੰਗ ਪਾਰਟੀ ਕੰਮ ਕਰਦੀ ਹੈ। ਕਿੰਨੇ ਬੱਚਿਆਂ ਨੂੰ ਪਤਾ ਲੱਗ ਗਿਆ ਇਲੈਕਸ਼ਨ ਪ੍ਰੋਸੈਸ ਦਾ? ਪਤਾ ਲੱਗ ਗਿਆ?
ਆ ਗਿਆ, ਆ ਗਿਆ, ਆ ਗਿਆ! ਬਾਲ ਕਲਾਂ ਵਿੱਚ ਇਲੈਕਸ਼ਨ ਆ ਗਿਆ। ਜਿਸ ਦਿਨ ਦਾ ਤੁਹਾਨੂੰ ਬੜੀ ਬੇਸਬਰੀ ਨਾਲ ਇੰਤਜ਼ਾਰ ਸੀ, ਅੱਜ ਦਿਨ ਉਹ ਆ ਗਿਆ ਹੈ। PM ਸ਼੍ਰੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬਾਲ ਕਲਾਂ ਵਿੱਚ ਇਲੈਕਸ਼ਨ ਹੋਣ ਜਾ ਰਿਹਾ ਹੈ। ਕੌਣ ਬਣੇਗਾ ਬੈਸਟ ਗਰਲ ਅਤੇ ਕੌਣ ਬਣੇਗਾ ਬੈਸਟ ਬॉय? ਇਹ ਦੇਖੋ, ਸਾਡੇ ਨੰਨੇ ਮੁੰਨੇ ਵੋਟਰਸ ਆਪਣੇ ਮਨਪਸੰਦ ਕੈਂਡੀਡੇਟਸ ਨੂੰ ਵੋਟ ਪਾਉਣ ਜਾ ਰਹੇ ਹਨ। ਤੁਹਾਨੂੰ ਪਲ ਪਲ ਦੀ ਰਿਪੋਰਟ ਨਾਲ ਦੇ ਨਾਲ ਪ੍ਰੋਵਾਈਡ ਕਰਾਂਗੀ। ਬਾਲ ਕਲਾਂ ਵਿੱਚ VOTING ਦੀ ਸਾਰੀ ਤਿਆਰੀ ਹੋ ਚੁੱਕੀ ਹੈ। ਇਹ ਸਾਡੇ ਪੋਲਿੰਗ ਅਫਸਰ ਬੈਠੇ ਹੋਏ ਸਨ, ਉੱਧਰ ਸਾਡਾ ਪ੍ਰੈਜ਼ਾਈਡਿੰਗ ਅਫਸਰ ਬੈਠਾ ਹੋਇਆ ਹੈ, ਉੱਥੇ ਸਾਡਾ ਪੋਲਿੰਗ ਸਟੇਸ਼ਨ ਲੱਗਾ ਹੋਇਆ ਹੈ ਤੇ ਇੱਧਰ ਸਾਡੇ ਪੋਲਿੰਗ ਏਜੰਟਸ ਬੈਠੇ ਹੋਏ ਸਨ। VOTING ਦੀ ਸਾਰੀ ਤਿਆਰੀ ਹੋ ਚੁੱਕੀ ਹੈ ਤੇ ਵੋਟਰਸ ਆਪਣੀਆਂ ਵੋਟਾਂ ਪਾਉਣ ਲਈ ਆ ਰਹੇ ਸਨ।
ਤੇ ਇਸ ਤਰੀਕੇ ਦੇ ਨਾਲ ਸ਼ੁਰੂ ਹੁੰਦੀ ਹੈ PM Shri Bal Kalan Senior Secondary School ਵਿੱਚ ਇਲੈਕਸ਼ਨ ਪ੍ਰੋਸੈਸ। ਛੋਟੇ-ਛੋਟੇ ਵੋਟਰ ਅੱਜ ਜਾਂਚ ਸਿੱਖ ਰਹੇ ਹਨ ਕਿ ਉਹਨਾਂ ਨੇ ਭਾਵੀ ਵੋਟਰ ਦੇ ਤੌਰ ਤੇ ਕਿਵੇਂ ਆਪਣੀ ਵੋਟ ਪਾਉਣੀ ਹੈ। ਬਹੁਤ ਅੱਛੇ ਤਰੀਕੇ ਦੇ ਨਾਲ ਪੋਲਿੰਗ ਆਫੀਸਰ ਕੰਮ ਕਰਦੇ ਹੋਏ ਬੀਬੀ ਗਗਨਦੀਪ ਕੌਰ ਤੇ ਨਾਲ ਬੀਬੀ ਦਲਜੀਤ ਕੌਰ। ਇਹਨਾਂ ਦੇ ਸਾਹਮਣੇ ਤੁਹਾਡੇ ਪੋਲਿੰਗ ਏਜੰਟ ਬੈਠੇ ਨੇ। ਵੋਟਰ ਆ ਰਹੇ ਨੇ ਤੇ ਬੜੇ ਅੱਛੇ ਤਰੀਕੇ ਦੇ ਨਾਲ ਪੋਲਿੰਗ ਦਾ ਕੰਮ ਜਿਹੜਾ ਹੈ ਉਹ ਚੱਲ ਰਿਹਾ ਹੈ। ਸਾਡੇ ਰਿਟਰਨਿੰਗ ਆਫੀਸਰ ਜਿਹੜੇ ਨੇ ਮੈਡਮ ਨੈਂਸੀ, ਉਹ ਪੂਰੀ ਤਰ੍ਹਾਂ ਐਕਟਿਵ ਨੇ, ਬੂਥ ਵਿੱਚ ਨੇ ਇਸ ਵੇਲੇ, ਤੇ ਪ੍ਰੀਜ਼ਾਈਡਿੰਗ ਆਫੀਸਰ ਦੇ ਤੌਰ ਤੇ ਮਾਨਵਦੀਪ ਸਿੰਘ ਆਪਣੀ ਭੂਮਿਕਾ ਨਿਭਾ ਰਿਹਾ ਹੈ। ਬੱਚੇ ਬਹੁਤ ਅੱਛੇ ਤਰੀਕੇ ਦੇ ਨਾਲ, ਵੈਰੀ ਡਿਸਿਪਲਿਨਡ ਢੰਗ ਦੇ ਨਾਲ ਇਹਨਾਂ ਵੋਟਾਂ ਦੇ ਵਿੱਚ ਹਿੱਸਾ ਲੈਂਦੇ ਹੋਏ ਕਿ ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ ਜਦੋਂ ਇਹ ਸਹੀ ਵੋਟਰ ਬਣ ਜਾਣਗੇ ਤੇ ਇਹਨਾਂ ਨੂੰ ਸਿੱਖਿਅਤ ਕਰਨ ਦੀ ਜ਼ਰੂਰਤ ਹੀ ਨਹੀਂ ਹੈ, ਇਹਨਾਂ ਨੂੰ ਆਪਣੇ ਆਪ ਵਿੱਚ ਹੀ ਪਤਾ ਹੋਏਗਾ ਕਿ ਕਿਵੇਂ ਵੋਟ ਕਰਨੀ ਹੈ। ਇਹ ਸਿੱਖਿਆ ਹਰ ਸਰਕਾਰੀ ਸਕੂਲ ਹੀ ਨਹੀਂ, ਸਗੋਂ ਹਰ ਪਬਲਿਕ ਸਕੂਲ, ਪ੍ਰਾਈਵੇਟ ਸਕੂਲ ਦਾ ਇੱਕ ਪਾਰਟ ਹੋਣਾ ਚਾਹੀਦਾ ਹੈ।
ਹਾਂਜੀ, ਅੱਜ ਤੁਸੀਂ ਵੋਟ ਪਾਉਣ ਜਾ ਰਹੇ ਹੋ, ਤੁਹਾਨੂੰ ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ ਹੈ?
ਅੱਜ ਮੈਨੂੰ ਬਹੁਤ ਚੰਗਾ ਲੱਗ ਰਿਹਾ ਹੈ। ਜਦ ਮੈਂ 5-6 ਸਾਲ ਬਾਅਦ ਜਦੋਂ ਵੋਟ ਪਾਉਣ ਜਾਵਾਂਗਾ ਤਾਂ ਮੈਨੂੰ ਬਹੁਤ ਚੰਗਾ ਲੱਗੇਗਾ ਅਤੇ ਮੈਨੂੰ ਉਸਦੀ ਜਾਂਚ ਵੀ ਆ ਜਾਏਗੀ।
ਸਾਡੇ ਕੋਲ ਛੋਟੇ ਛੋਟੇ ਵੋਟਰ ਖੜੇ ਨੇ, ਅੱਜ ਅਸੀਂ ਤੁਹਾਨੂੰ ਉਹਨਾਂ ਦੇ ਭਾਵ ਸੁਣਾਵਾਂਗੇ। ਹਾਂਜੀ, ਤੁਸੀਂ ਅੱਜ ਵੋਟ ਪਾਉਣ ਜਾ ਰਹੇ ਹੋ, ਤੁਹਾਨੂੰ ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ ਹੈ?
ਮੇਰੇ ਮੰਮਾ ਪਾਪਾ ਜਾਂਦੇ ਸੀ ਤੇ ਮੇਰਾ ਵੀ ਬਹੁਤ ਦਿਲ ਕਰਦਾ ਸੀ ਕਿ ਮੈਂ ਵੋਟ ਪਾਉਣ ਜਾਵਾਂ, ਤੇ ਮੈਨੂੰ ਬਹੁਤ ਚਿਰ ਬਾਅਦ ਮੌਕਾ ਮਿਲਿਆ ਤੇ ਮੈਨੂੰ ਬਹੁਤ ਵਧੀਆ ਲੱਗਿਆ।
ਇਹ ਤੁਹਾਨੂੰ VOTING training ਕਿਸ ਤਰ੍ਹਾਂ ਦਾ ਲੱਗ ਰਹੀ ਹੈ? ਇਹ ਪ੍ਰਬੰਧ ਤੁਹਾਨੂੰ ਕਿਸ ਤਰ੍ਹਾਂ ਦਾ ਲੱਗ ਰਿਹਾ ਹੈ?
ਟ੍ਰੇਨਿੰਗ ਬਹੁਤ ਵਧੀਆ ਹੈ, ਸਾਰਿਆਂ ਨੂੰ ਪਤਾ ਲੱਗੂਗਾ ਕਿੱਦਾਂ ਵੋਟ ਪਾਈ ਜਾਂਦੀ ਹੈ ਤੇ ਸਾਰਿਆਂ ਨੂੰ ਆਪਣੇ ਅਧਿਕਾਰ ਦਾ ਵੀ ਪਤਾ ਲੱਗੂਗਾ ਵੀ ਕੀ ਕਰਨਾ ਚਾਹੀਦਾ ਵੋਟਾਂ ਦੇ ਵਿੱਚ, ਕੀ ਨਹੀਂ ਕਰਨਾ ਚਾਹੀਦਾ।
ਇਹ ਸਾਰੀਆਂ ਗਰਲਸ ਆਪਣੀ ਬੈਸਟ ਗਰਲ ਨੂੰ ਚੁਣਨ ਜਾ ਰਹੀਆਂ ਹਨ। ਮੈਂ ਪਲਕਪ੍ਰੀਤ ਕੌਰ ਨੂੰ ਪੁੱਛਾਂਗੀ ਕਿ ਉਹਨਾਂ ਦੇ ਇਸ ਪ੍ਰਬੰਧ ਬਾਰੇ ਕੀ ਵਿਚਾਰ ਹਨ। ਹਾਂਜੀ ਪਲਕਪ੍ਰੀਤ ਕੌਰ, ਤੁਹਾਨੂੰ ਇਹ ਪ੍ਰਬੰਧ ਕਿਹੋ ਜਿਹਾ ਲੱਗ ਰਿਹਾ ਹੈ?
ਮੈਨੂੰ ਅੱਜ ਪ੍ਰਬੰਧ ਬਹੁਤ ਵਧੀਆ ਲੱਗਦਾ ਪਿਆ, ਕਿਉਂਕਿ ਕੱਲ੍ਹ ਨੂੰ ਮੈਂ ਜੇ ਵੋਟ ਪਾਉਣ ਜਾਵਾਂਗੀ ਤੇ ਮੈਨੂੰ ਕੋਈ ਦਿੱਕਤ ਨਹੀਂ ਹੋਵੇਗੀ ਵੋਟ ਪਾਉਣ ਵਿੱਚ।
ਇਹਨਾਂ ਭਾਵੀ ਵੋਟਰਾਂ ਦੇ ਕੀ ਵਿਚਾਰ ਹਨ, ਉਹ ਇਹਨਾਂ ਤੋਂ ਜਾਣੀਏ। ਹਾਂਜੀ ਮੈਮ, ਤੁਹਾਡੇ ਕੀ ਵਿਚਾਰ ਹਨ ਕਿ ਇਹ ਪ੍ਰਬੰਧ ਤੁਹਾਨੂੰ ਕਿੱਦਾਂ ਦਾ ਲੱਗ ਰਿਹਾ ਹੈ?
ਮੈਨੂੰ ਬਹੁਤ ਵਧੀਆ ਲੱਗ ਰਿਹਾ ਕਿ ਸਾਡੇ ਸਕੂਲੇ ਨਵੇਂ ਤਰੀਕੇ ਨਾਲ ਵੋਟ ਪੈਂਦੀ।
ਹਾਂਜੀ।
ਮੈਨੂੰ ਬੜਾ ਵਧੀਆ ਫੀਲ ਹੋਣ ਡਿਆ ਵੀ ਜੇ ਮੈਂ 4-5 ਸਾਲ ਬਾਅਦ ਵੋਟ ਪਾਉਣ ਜਾਵਾਂ ਤਾਂ ਮੈਨੂੰ ਕੋਈ ਦਿੱਕਤ ਨਾ ਆਵੇ।
ਮੈਮ, ਤੁਸੀਂ ਦੱਸੋਗੇ?
ਮੈਨੂੰ ਬਹੁਤ ਵਧੀਆ ਲੱਗਦਾ ਹੈ ਕਿ ਅੱਜ ਵੋਟ ਪਾਉਣ ਦਾ ਮੌਕਾ ਮੈਨੂੰ ਲੱਗਾ ਹੈ ਤੇ ਮੈਨੂੰ ਬਹੁਤ ਵਧੀਆ ਲੱਗਦਾ।
ਗਗਨਦੀਪ ਕੌਰ ਹੈ, ਇਹ ਬੀਬੀ ਦਲਜੀਤ ਕੌਰ ਹੈ, ਇਹ ਪੋਲਿੰਗ ਅਫਸਰ ਨੇ, ਓਰੀਜਨਲ ਪੋਲਿੰਗ ਅਫਸਰ ਨੇ, ਇਹ ਬਕਾਇਦਾ ਸ਼ਾਹੀ ਲਗਾ ਰਹੇ ਨੇ। ਇਹ ਸਾਡੇ ਪ੍ਰੀਜ਼ਾਈਡਿੰਗ ਅਫੀਸਰ ਸਾਹਿਬ ਬਣਾਏ ਨੇ, ਜਿਹੜੇ ਕਿ ਬੈਲਟ ਪੇਪਰ ਇਸ਼ੂ ਕਰ ਰਹੇ ਨੇ। ਉਹ ਸਾਡੇ ਪੋਲਿੰਗ ਏਜੰਟ ਸਾਹਿਬ ਬੈਠੇ ਨੇ, ਜਿਨ੍ਹਾਂ ਨੂੰ ਪਤਾ ਹੈਗਾ ਕਿ ਇਹ ਬੱਚੇ ਐਸੇ ਸਕੂਲ ਦੇ ਨੇ ਜਾਂ ਬਾਹਰ ਦੇ ਸਕੂਲ ਦੇ ਨੇ। ਤੇ ਇਹ ਜਿਹੜਾ ਸਾਡਾ ਪੋਲਿੰਗ ਕਾਰਨਰ ਹੈ, ਜਿਹਦੇ ਵਿੱਚ ਬੱਚੇ ਵੋਟ ਪਾ ਕੇ ਜਾ ਰਹੇ ਨੇ। ਇੱਥੇ ਬੈਲਟ ਪੇਪਰ ਵੇਖੋ, ਬਾਕਸ ਵੇਖੋ, ਆਪਾਂ ਕਿੰਨਾ ਵਧੀਆ ਬਣਾਇਆ। ਆਓ ਜੀ, ਦੇਖੋ ਜਰਾ, ਇੱਧਰ ਆਓ, ਇੱਧਰੋਂ ਕਵਰ ਕਰ ਦਿਓ। ਬਕਾਇਦਾ ਨਾਲ ਜਿਹੜੀਆਂ ਮੋਹਰਾਂ ਨੇ, ਉਹ ਆਪਾਂ ਬੱਚਿਆਂ ਨੂੰ ਦਿੱਤੀਆਂ ਨੇ। PM Shri Senior Secondary School Bal Kalan ਆਪਣੇ ਆਪ ਵਿੱਚ ਵੋਟਰ ਦਿਵਸ ਨੂੰ ਸਮਰਪਿਤ ਇੱਕ ਵਿਲੱਖਣ ਗਤੀਵਿਧੀ। ਅੱਜ ਸਾਡੇ ਸਕੂਲ ਦਾ ਇੱਕ ਇੱਕ ਬੱਚਾ ਇਹ ਜਾਂਚ ਸਿੱਖ ਰਿਹਾ ਹੈ ਕਿ ਕੱਲ੍ਹ ਨੂੰ 5-6 ਸਾਲ ਬਾਅਦ ਜਦੋਂ ਵੋਟ ਪਾਉਣ ਜਾਏਗਾ ਤੇ ਉਹਦੀ ਪਹਿਲੇ ਹੀ ਤਿਆਰੀ ਹੋਏਗੀ, ਉਹਨੂੰ ਕਿਸੇ ਕਿਸਮ ਦੀ ਟ੍ਰੇਨਿੰਗ ਦੀ ਜ਼ਰੂਰਤ ਨਹੀਂ ਹੈਗੀ। ਸਪੈਸ਼ਲੀ ਪਿੰਡ ਦੀ ਪੰਚਾਇਤ ਜਿਹੜੀ ਹੈ, ਉਹਨਾਂ ਨੂੰ ਜਦੋਂ ਪਤਾ ਲੱਗਾ ਤੇ ਉਹ ਸਾਡੇ ਵਿਚਕਾਰ ਪਹੁੰਚੇ ਨੇ, ਬੜੀ ਖੁਸ਼ੀ ਮਹਿਸੂਸ ਕਰ ਰਹੇ ਨੇ। ਤੇ ਮੈਂ ਉਹਨਾਂ ਤੋਂ ਜਾਣਨਾ ਚਾਹਾਂਗਾ ਕਿ ਪਿੰਡ ਦੇ ਵਿੱਚ ਇਹ ਹੋ ਰਹੀ ਕ੍ਰਾਂਤੀ ਜਿਹੜੀ ਹੈ, ਉਹ ਤੁਹਾਨੂੰ ਕਿੱਦਾਂ ਦੀ ਲੱਗ ਰਹੀ ਹੈ?
ਬਹੁਤ ਵਧੀਆ ਸਰ ਲੱਗ ਰਹੀ ਹੈ, ਬਹੁਤ ਵਧੀਆ ਜੀ। ਸਾਰੇ ਆਉਣ ਵਾਲੇ ਸਮੇਂ 'ਚ ਜਿੱਦਾਂ ਵੋਟਰਾਂ ਨੂੰ ਮੁਸ਼ਕਲਾਂ ਆਉਂਦੀਆਂ, ਉਹ ਇੱਥੋਂ ਸਿੱਖ ਸਿੱਖੀ ਹੋਊਗੀ ਅਤੇ ਆਉਣ ਵਾਲੇ ਸਮੇਂ 'ਚ ਉਹਨਾਂ ਵੋਟਰਾਂ ਨੂੰ ਪਰੇਸ਼ਾਨੀ ਨਾ ਹੋਊਗੀ ਵੋਟ ਪਾਉਣ ਦੀ। ਬਹੁਤ ਵਧੀਆ ਉਪਰਾਲਾ ਪਿੰਡ ਬਲ ਕਲਾਂ ਦੇ ਸਕੂਲ ਦਾ।
ਮੇਰੇ ਨਾਲ ਸਾਡੇ ਪ੍ਰਿੰਸੀਪਲ ਮੈਡਮ ਖੜੇ ਨੇ, ਅੱਜ ਬਹੁਤ ਖੁਸ਼ ਨੇ। ਮੈਮ, ਕੀ ਲੱਗ ਰਿਹਾ ਅੱਜ ਸਕੂਲ ਦੇ ਵਿੱਚ ਬੜੀ ਹਲਚਲ ਜਿਹੜੀ ਹੈ?
ਬੜੇ ਅਨੁਸ਼ਾਸਨ ਪ੍ਰਿਯ ਤਰੀਕੇ ਨਾਲ ਤੁਸੀਂ ਕਰਵਾ ਰਹੇ ਹੋ ਵੋਟ ਤੇ ਉਮੀਦ ਹੈ ਕਿ ਬੱਚੇ ਬਹੁਤ ਤਰੱਕੀ ਕਰਨਗੇ ਤੇ ਨਾਲ ਹੀ ਸਿੱਖ ਰਹੇ ਨੇ। ਅੱਗੇ ਜਾ ਕੇ ਵੀ ਇਹਨਾਂ ਨੂੰ ਸਿੱਖਣ ਦਾ ਹੋਰ ਵੀ ਚੀਜ਼ਾਂ ਮਿਲਣਗੀਆਂ, ਲੇਕਿਨ ਬਾਲ ਕਲਾਂ ਸਕੂਲ PM ਸ਼੍ਰੀ ਅਧੀਨ ਜਿਹੜਾ ਆ ਗਿਆ, ਉਸ ਦੇ ਵਿੱਚ ਵੱਖ-ਵੱਖ ਗਤੀਵਿਧੀਆਂ ਜਿਹੜੀਆਂ ਕਰਵਾਈਆਂ ਜਾਣਗੀਆਂ, ਉਸ ਤੋਂ ਬੱਚਿਆਂ ਨੇ ਬਹੁਤ ਕੁਝ ਸਿੱਖਣਾ ਹੈ। ਇਸ ਲਈ ਮੈਂ ਸਰਕਾਰ ਦਾ ਆਪਣੇ ਸਕੂਲ ਦੀ ਚੋਣ PM ਸ਼੍ਰੀ ਵਿੱਚ ਕਰਨ ਤੇ ਬਹੁਤ-ਬਹੁਤ ਧੰਨਵਾਦ ਕਰਦੀ ਹਾਂ। ਆਪ ਜੀ ਦਾ ਬਹੁਤ-ਬਹੁਤ ਧੰਨਵਾਦ।
ਮੇਰੇ ਨਾਲ ਬੜੇ ਸੂਝਵਾਨ ਸਾਡੇ ਬਲ ਕਲਾਂ ਦੇ ਲੈਕਚਰਰ ਸਾਹਿਬ ਸਰਦਾਰ ਤਰਲੋਚਨ ਸਿੰਘ ਜੀ, ਬੜਾ ਗਹਿਨ ਅਧਿਐਨ ਰਹਿੰਦਾ ਹੈ ਇਹਨਾਂ ਦਾ ਹਰ ਮੂਮੈਂਟ ਦੇ ਉੱਤੇ, ਇੰਟਰਨੈਸ਼ਨਲ ਲੈਵਲ ਤੇ ਨੈਸ਼ਨਲ ਲੈਵਲ ਦੇ ਉੱਤੇ। ਸਰ, ਅੱਜ ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ?
ਬਹੁਤ ਹੀ ਮਾਣ ਵਾਲੀ ਗੱਲ ਹੈ ਕਿ ਸਾਡਾ ਸਕੂਲ ਸਭ ਤੋਂ ਪਹਿਲਾਂ ਤਾਂ PM ਸ਼੍ਰੀ ਦੇ ਵਿੱਚ ਆਇਆ। ਸਾਰੇ ਸਕੂਲ ਨੂੰ, ਸਾਰੇ ਟੀਚਰਸ ਨੂੰ, ਸਾਰੇ ਸਟਾਫ ਨੂੰ, ਸਾਰੇ ਬੱਚਿਆਂ ਨੂੰ ਬਹੁਤ ਬਹੁਤ ਵਧਾਈਆਂ। ਇਹਦੇ ਵਿੱਚ ਹੀ ਜਿਹੜੀਆਂ ਤੁਹਾਡੀਆਂ ਸਰਗਰਮੀਆਂ ਨੇ, ਖਾਸ ਤੌਰ 'ਤੇ ਜਿਹੜੀਆਂ ਇਲੈਕਸ਼ਨ ਡੇ ਦੇ, ਵੋਟਰ ਡੇ ਦੇ ਸੰਬੰਧ ਦੇ ਵਿੱਚ, ਇਹ ਬਹੁਤ ਹੀ ਵਧੀਆ ਉਪਰਾਲਾ ਹੈ। ਲੋਕਤੰਤਰ ਦੀ ਜਿਹੜੀ ਆਪਣੀ ਇੱਕ ਸਭ ਤੋਂ ਵਧੀਆ ਚੀਜ਼ ਜਿਹੜੀ ਹੈ, ਸਾਡੀ ਇੰਡੀਆ ਦੀ ਜਿਹੜੀ ਪਛਾਣ ਹੈ, ਇੱਕ ਵੱਡਾ ਲੋਕਤੰਤਰ ਹੈ ਔਰ ਇਹਨੂੰ ਅਸੀਂ ਮੇਨਟੇਨ ਕਰਨਾ ਹੈ, ਇਹਨੂੰ ਉੱਚਾ ਲੈ ਕੇ ਜਾਣਾ ਹੈ ਹੋਰ।
ਗਰਿਮਾ।
ਅਤੇ ਇਹ ਇਸ ਤਰ੍ਹਾਂ ਹੀ ਹੋ ਸਕਦਾ ਜਦੋਂ ਆਪਾਂ ਨੀਹਾਂ ਦੇ ਵਿੱਚ ਜੋ ਛੋਟੇ ਬੱਚਿਆਂ ਨੂੰ ਆਪਾਂ ਐਜੂਕੇਟ ਕਰਦੇ ਹਾਂ ਤਰੀਕੇ ਨਾਲ ਕਿ ਆਪਣੀ ਵੋਟ ਦਾ ਮਹੱਤਵ ਵੀ ਇਹਨਾਂ ਨੂੰ ਨਾਲ ਦੀ ਨਾਲ ਆਪਾਂ ਸਮਝਾਉਣਾ ਹੈ, ਤਾਂ ਕਿ ਉਹ ਆਪਣੀ ਵੋਟ ਦਾ ਫਰੈਂਚਾਈਜ਼ ਦਾ ਵਧੀਆ ਤਰੀਕੇ ਨਾਲ ਇਸਤੇਮਾਲ ਕਰ ਸਕਣ। ਬਹੁਤ ਬਹੁਤ ਧੰਨਵਾਦ।
So this is the good step, ਵਧੀਆ ਕ੍ਰਾਂਤੀਕਾਰੀ ਸਟੈਪ ਹੈ।
ਬਹੁਤ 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 ਬਹੁਤ।
ਹਾਂਜੀ ਸਰ, ਕਿੱਦਾਂ ਦਾ ਲੱਗ ਰਿਹਾ ਜੀ ਮੈਂਬਰ ਸਾਹਿਬਾਨ?
ਸਰ ਜੀ, ਬਹੁਤ ਬਹੁਤ ਵਧੀਆ ਜੀ, ਬਹੁਤ ਬਹੁਤ ਵਧੀਆ ਸਰ ਜੀ ਲੱਗ ਰਿਹਾ, ਬਹੁਤ ਵਧੀਆ। ਤੁਹਾਡਾ ਉਪਰਾਲਾ ਸਰ ਬਹੁਤ ਵਧੀਆ ਹੁੰਦਾ, ਤੁਹਾਡੀ ਉੱਚੀ ਸੋਚ ਹੈ ਸਰ। ਜਦੋਂ ਵੀ ਆਪਾਂ ਆਉਂਦੇ ਤੁਹਾਡੇ ਸਕੂਲ ਦੇ ਵਿੱਚ, ਸਾਨੂੰ ਕੋਈ ਨਵੀਂ ਤੋਂ ਨਵੀਂ ਚੀਜ਼ ਮਿਲਦੀ ਆ। ਬਹੁਤ ਸੋਹਣਾ ਤੁਹਾਡਾ ਉਪਰਾਲਾ ਸਰ ਜੀ।
ਅੱਜ ਜਦੋਂ ਵੋਟਰ ਜਿਹੜੇ ਨੇ, ਕਿਉਂਕਿ ਅਸੀਂ ਵੀ ਇਲੈਕਸ਼ਨ ਕਰਵਾਉਣ ਜਾਂਦੇ ਆ, ਐਤਕੀ ਜਦੋਂ ਸਰਪੰਚੀ ਦੀ ਇਲੈਕਸ਼ਨ ਹੋਈ ਤੇ ਉਦੋਂ ਮੈਂ ਇੱਕ ਚੀਜ਼ ਬੜੀ ਨੋਟ ਕੀਤੀ ਸੀ ਕਿ ਪਿੰਡ ਦੇ ਬਜ਼ੁਰਗ ਤੋਂ ਬਜ਼ੁਰਗ ਵੋਟਰਾਂ ਨੂੰ ਜਿਹੜਾ ਹੈ ਉਹ ਬੈਲਟ ਪੇਪਰ ਕਿਵੇਂ ਯੂਜ਼ ਕਰਨਾ ਹੈ ਉਹਨਾਂ ਨੂੰ ਨਹੀਂ ਪਤਾ ਹੈਗਾ। ਇਹ ਟ੍ਰੇਨਿੰਗ ਜਿਹੜੀ ਹੈ ਪਿੰਡ ਲੈਵਲ ਤੇ ਬੜੀ ਜ਼ਰੂਰੀ ਹੈ ਤੇ ਇਹ ਟ੍ਰੇਨਿੰਗ ਜਿਹੜੀ ਹੈ ਮੇਰੇ ਖਿਆਲ ਜਦੋਂ ਅਸੀਂ ਬੱਚਿਆਂ ਨੂੰ ਸਿਖਾ ਦੇਵਾਂਗੇ ਨਾ ਤੇ ਉਦੋਂ ਇਲੈਕਸ਼ਨ ਜਿਹੜਾ ਬੜਾ ਸਮੂਥ ਚੱਲੇਗਾ, ਉਹਨਾਂ ਨੂੰ ਪੁੱਛਣ ਦੀ ਜ਼ਰੂਰਤ ਨਹੀਂ ਹੈਗੀ। ਤੁਸੀਂ ਯਕੀਨ ਮੰਨੋ, ਸਰਪੰਚ ਦਾ ਹੀ ਜਦੋਂ ਇਲੈਕਸ਼ਨ ਹੋਇਆ ਤੇ ਮੇਰੀ ਜਿੱਥੇ ਡਿਊਟੀ ਸੀ ਉੱਥੇ ਕਮ ਸੇ ਕਮ 100 ਵੋਟ ਅਜਿਹੀ ਸੀਗੀ ਉਸ ਪੋਲਿੰਗ ਸਟੇਸ਼ਨ ਤੇ ਜਿਹੜੀ ਕੈਂਸਲ ਹੋਈ, ਕਿਉਂਕਿ ਉਹਨਾਂ ਨੂੰ ਵੋਟਰਾਂ ਨੂੰ ਪਤਾ ਹੀ ਨਹੀਂ ਸੀ ਹੈਗਾ ਕਿ ਮੋਹਰ ਲਗਾਣੀ ਹੈ ਜਾਂ ਫਿਰ ਅੰਗੂਠਾ ਲਗਾਉਣਾ ਹੈ। ਫਿਰ ਉਹਨਾਂ ਨੂੰ ਬੈਲਟ ਪੇਪਰ ਫੋਲਡ ਕਰਨ ਦਾ ਢੰਗ ਨਹੀਂ ਸੀ ਆ ਰਿਹਾ। ਬੈਲਟ ਪੇਪਰ ਨੂੰ ਫੋਲਡ ਕਰਨ ਦਾ ਵੀ ਇੱਕ ਢੰਗ ਹੁੰਦਾ ਹੈ ਕਿ ਬੈਲਟ ਪੇਪਰ ਜਦੋਂ ਸਾਨੂੰ ਮਿਲਦਾ ਹੈ, ਰਵਿੰਦਰ ਸਾਨੂੰ ਬਹੁਤ ਅੱਛਾ ਕੰਮ ਕਰ ਰਹੇ ਨੇ, ਰਵਿੰਦਰ ਮੈਡਮ, ਉਹ ਦੱਸ ਰਹੇ ਨੇ ਬੱਚਿਆਂ ਨੂੰ ਕਿ ਕਿਵੇਂ। ਇਹ ਦੇਖੋ, ਜੇਕਰ ਤੇ ਮੋਹਰ ਇੱਥੇ ਲਗਾ ਕੇ ਅਸੀਂ ਇਹਨੂੰ ਇੰਜ ਕਰ ਦਿੰਨੇ ਆ ਤੇ ਮੋਹਰ ਜਿਹੜੀ ਹੈ ਡਬਲ ਹੋ ਜਾਂਦੀ ਹੈ, ਉਹ ਕੈਂਸਲ ਹੋ ਜਾਂਦੀ ਹੈ। ਪਰ ਜਦੋਂ ਅਸੀਂ ਮੋਹਰ ਲਗਾਉਂਦੇ ਆ ਇਸ ਤਰੀਕੇ ਦੇ ਨਾਲ ਲੰਬੇ ਰੁਖ ਤੇ ਉਹਦੀ ਫੋਲਡ ਜੇਕਰ ਇਸ ਤਰੀਕੇ ਨਾਲ ਕਰਦੇ ਆ ਤੇ ਉਹ ਵੋਟ ਦਾ ਸੁਚੱਜਾ ਪ੍ਰਯੋਗ ਹੁੰਦਾ। ਸੋ ਇਹ ਬੜਾ ਦੁੱਖ ਹੋਇਆ ਸੀਗਾ ਕਿ ਕਿੰਨੇ ਵੋਟ ਆਏ, ਆਪਾਂ ਕਿੰਨੀ ਮਿਹਨਤ ਕੀਤੀ, 100 ਵੋਟ ਕੈਂਸਲ ਹੋਏ। ਸੋ ਬੱਚਿਆਂ ਨੂੰ ਮੈਂ ਉਸੇ ਵੇਲੇ ਸੋਚਿਆ ਸੀਗਾ ਕਿ ਇੱਕ ਟ੍ਰੇਨਿੰਗ ਜਿਹੜੀ ਹੈ ਉਹ ਆਪਾਂ ਰੀਅਲ ਲੈਵਲ ਤੇ ਲਗਾਵਾਂਗੇ, ਨਾ ਕਿ ਆਪਾਂ ਪੋਸਟਰ ਦਿਖਾ ਕੇ ਕਵਾਂਗੇ ਕਿ ਆਪਾਂ ਵੋਟਰ ਡੇ ਮਨਾ ਲਿਆ।
100 ਦੇ ਵਿੱਚੋਂ 40% ਇਦਾਂ ਹੀ ਹੁੰਦਾ ਜਿਹੜਾ ਵੋਟ ਖਰਾਬ
ਆ ਪੰਡੋਰੀ ਵੜੈਚ ਚ ਪੰਚਾਇਤ ਹਾਰ ਗਈ। ਇਹੋ ਉਹਨਾਂ ਦੀਆਂ 216 ਵੋਟਾਂ ਕੈਂਸਲ ਹੋਈਆਂ।
ਐਸੇ
ਸਿਰਫ ਇਹੀ ਕਾਰਨ ਹੈ।
ਬਸ ਟ੍ਰੇਨ ਕਰ ਰਹੇ ਹਾਂ ਜੀ ਭਾਵੀ ਭਵਿੱਖ ਨੂੰ।
ਤੁਹਾਨੂੰ ਇਲੈਕਸ਼ਨ ਕਿਹੋ ਜਿਹੀ ਲੱਗ ਰਹੀ ਹੈ?
ਬੇਟਾ, ਇਹ ਇਲੈਕਸ਼ਨ ਦਾ ਬਹੁਤ ਹੀ ਵਧੀਆ ਇੱਕ ਮੌਕ ਡਰਿਲ ਰਾਜਕੁਮਾਰ ਸਰ ਨੇ ਪੇਸ਼ ਕੀਤੀ ਆ ਸਾਡੇ ਸਕੂਲ ਦੇ ਵਿੱਚ, PM Shri Bal Kalan school ਦੇ ਵਿੱਚ। ਸਾਡੇ ਪ੍ਰਿੰਸੀਪਲ ਮੈਮ ਨੇ ਬਹੁਤ ਹੀ ਵਧੀਆ ਇਹ ਉਪਰਾਲੇ ਨੂੰ ਹੁੰਗਾਰਾ ਦਿੱਤਾ ਆ ਤੇ ਜਿਸ ਹੁੰਗਾਰੇ ਨੂੰ ਰਾਜਕੁਮਾਰ ਸਰ ਨੇ ਭਰਪੂਰ ਫਾਇਦਾ ਉਠਾ ਕੇ ਤੇ ਬੱਚਿਆਂ ਨੂੰ ਇੱਕ ਐਸਾ ਤਜਰਬਾ ਦਿੱਤਾ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਬੱਚੇ ਚੰਗੀ ਤਰ੍ਹਾਂ ਜਾਣਕਾਰ ਹੋ ਜਾਣਗੇ ਕਿ ਵੋਟ ਕਿਸ ਤਰ੍ਹਾਂ ਪਾਉਣੀ ਆ। ਸਿਰਫ ਵੋਟ ਪਾਉਣਾ ਹੀ ਨਹੀਂ, ਬਲਕਿ ਵੋਟਾਂ ਦੇ ਵਿੱਚ ਖੜੇ ਹੋ ਕੇ ਪ੍ਰਤੀਨਿਧੀ ਬਣ ਕੇ ਤੇ ਵੋਟਾਂ ਲੜਨੀਆਂ ਵੀ ਕਿਸ ਤਰ੍ਹਾਂ ਹੈ, ਇਹਦਾ ਵੀ ਬੜਾ ਸੋਹਣਾ ਤਜਰਬਾ ਦਿੱਤਾ ਗਿਆ ਹੈ।
ਜੀ ਸਰ, ਤੁਹਾਨੂੰ ਇਲੈਕਸ਼ਨ ਕਿਹੋ ਜਿਹਾ ਲੱਗ ਰਿਹਾ ਹੈ?
ਇਲੈਕਸ਼ਨ ਜੀ ਬਹੁਤ ਵਧੀਆ ਚੱਲ ਰਿਹਾ ਹੈ। ਇਲੈਕਸ਼ਨ ਪ੍ਰੋਸੈਸ ਜਿਹੜਾ ਵੀ ਇਹਨਾਂ ਨੇ ਸ਼ੁਰੂ ਕੀਤਾ ਹੈ ਕੰਮ, ਤੇ ਇਲੈਕਸ਼ਨ ਡੇ ਦੇ ਸੰਬੰਧ ਦੇ ਵਿੱਚ ਤੁਸੀਂ ਕਰ ਰਹੇ ਜੇ ਵੋਟਿੰਗ, ਵੋਟਰ ਡੇ ਦੇ ਸੰਬੰਧ ਦੇ ਵਿੱਚ ਕਰ ਰਹੇ ਜੇ, ਬਹੁਤ ਵਧੀਆ ਚੱਲ ਰਿਹਾ ਵਾ। ਅਸੀਂ ਦੇਖਿਆ ਹੈ ਹੁਣੇ ਹੀ ਬੱਚੇ ਪੂਰੇ ਉਤਸ਼ਾਹ ਦੇ ਨਾਲ ਵੋਟਾਂ ਪਾ ਰਹੇ ਨੇ ਤੇ ਇਹਨਾਂ ਨੂੰ ਐਕਚੁਅਲ ਵੋਟ ਜਿਹੜੀ VOTING ਕਿਸ ਤਰ੍ਹਾਂ ਹੁੰਦੀ ਹੈ, ਉਹਦੇ ਬਾਰੇ ਵੀ ਇਹਨਾਂ ਨੂੰ ਪਤਾ ਲੱਗੇਗਾ ਤੇ ਇਹਨਾਂ ਨੂੰ ਇਹ ਵੀ ਪਤਾ ਲੱਗੇਗਾ ਕਿ ਆਪਣੀ ਵੋਟ ਦਾ ਇਸਤੇਮਾਲ ਅੱਗੇ ਜਾ ਕੇ ਕਿਸ ਤਰ੍ਹਾਂ ਕਰਨਾ ਹੈ ਤੇ ਕਿਹੜੇ ਕੈਂਡੀਡੇਟ ਨੂੰ ਵੋਟ ਪਾਉਣੀ ਹੈ ਤੇ ਕਿਸ ਤਰ੍ਹਾਂ ਆਪਣੇ ਪਿੰਡ ਦਾ, ਸ਼ਹਿਰ ਦਾ ਤੇ ਦੇਸ਼ ਦਾ ਵਿਕਾਸ ਕਰਨਾ ਹੈ। ਤੇ ਬਹੁਤ ਵਧੀਆ ਉਪਰਾਲਾ ਰਾਜਕੁਮਾਰ ਸਰ ਨੇ ਕੀਤਾ ਹੈ ਜੀ।
ਸਿੱਖਿਆ ਜਗਤ ਵਿੱਚ ਬਹੁਤ ਜ਼ਬਰਦਸਤ ਚੇਂਜਸ ਆ ਰਹੇ ਨੇ। ਸਾਡੇ ਕੋਲ ਜਿਹੜੇ ਟੀਚਰ ਟ੍ਰੇਨਿੰਗ ਲੈਣ ਆ ਰਹੇ ਨੇ, ਕ੍ਰਿਸਟੋਫਰ ਇਹਨਾਂ ਦਾ ਨਾਮ ਹੈ, ਕੇਰਲ ਤੋਂ ਨੇ,
ਕੇਰਲ।
ਤਮਿਲਨਾਡੂ।
ਨੈਸ਼ਨਲ ਚੈਂਪੀਅਨ ਨੇ ਸਾਈਕਲਿੰਗ ਦੇ, ਇੱਕ ਬਹੁਤ ਵੱਡੀ ਮਿਸਾਲ ਹੈ। ਟੀਚਿੰਗ ਦੇ ਵਿੱਚ ਆਏ ਨੇ, ਇਹਨਾਂ ਦੀ ਫੈਮਿਲੀ ਦਾ ਵੀ ਇਹਨਾਂ ਦੇ ਵਿੱਚ ਕੰਸੈਂਟ ਹੈਗਾ। Christopher sir, what are you feeling about this polling process?
Sir, I am feeling good. Each and every student should have experience of voting. They know how to behave in voting booth. They know how to put a vote. So they have experience before in school, in colleges. But this is good environment to learn this thing.
So what
Manpreet Kaur ਇਸ ਇਲੈਕਸ਼ਨ ਦੇ ਉਮੀਦਵਾਰ ਸਾਡੇ ਨਾਲ ਹਨ। ਹਾਂਜੀ ਮਨਪ੍ਰੀਤ ਜੀ, ਤੁਹਾਨੂੰ ਕੀ ਲੱਗੇਗਾ ਕਿ ਕੀ ਨਤੀਜਾ ਨਿਕਲੇਗਾ?
ਮੈਨੂੰ ਲੱਗਦਾ ਹੈ ਕਿ ਮੈਂ ਹੀ ਜਿੱਤਾਂਗੀ।
ਭਲਾ ਤੁਸੀਂ ਕਿਉਂ ਜਿੱਤੋਗੇ?
ਕਿਉਂਕਿ ਮੇਰੀ ਸਪੋਰਟ 'ਚ ਬਹੁਤ ਜਾਣੇ ਖੜੇ ਨੇ ਇਸ ਲਈ।
ਬਹੁਤ ਸਾਰੇ ਟੀਚਰਸ ਇਸ ਐਕਟੀਵਿਟੀ ਨੂੰ ਲੈ ਕੇ ਸਾਡੇ ਨਾਲ ਆਪਣੇ ਵਿਊਜ਼ ਸ਼ੇਅਰ ਕਰ ਰਹੇ ਹਨ। ਹੁਣ ਸਾਡੇ ਨਾਲ ਮਿਸਿਸ ਸੁਖਬੀਰ ਕੌਰ ਹਨ। ਅਸੀਂ ਉਹਨਾਂ ਨੂੰ ਪੁੱਛਾਂਗੇ ਕਿ ਇਸ ਐਕਟੀਵਿਟੀ ਨੂੰ ਲੈ ਕੇ ਉਹਨਾਂ ਦੇ ਕੀ ਵਿਊਜ਼ ਹਨ। ਹਾਂਜੀ ਮੈਮ, ਤੁਹਾਨੂੰ ਕਿਹੋ ਜਿਹਾ ਮਹਿਸੂਸ ਹੋ ਰਿਹਾ ਹੈ?
ਬਹੁਤ ਹੀ ਵਧੀਆ ਲੱਗ ਰਿਹਾ ਹੈ ਕਿ ਇੱਕ ਬਹੁਤ ਵਧੀਆ ਜਿਹੜਾ ਉਪਰਾਲਾ ਸਾਡੇ ਸਕੂਲ ਵਿੱਚ ਕੀਤਾ ਜਾ ਰਿਹਾ ਹੈ, ਜੋ ਬੱਚਿਆਂ ਨੂੰ ਇਹ ਸਿੱਖਿਆ ਦੇਗਾ ਕਿ ਅਸੀਂ ਲੋਕਤੰਤਰ ਦੇ ਵਿੱਚ ਆਪਣਾ ਕਿਸ ਤਰ੍ਹਾਂ ਹਿੱਸਾ ਪਾ ਸਕਦੇ ਹਾਂ, ਲੋਕਤੰਤਰ ਦਾ ਹਿੱਸਾ ਕਿਸ ਤਰ੍ਹਾਂ ਬਣ ਸਕਦੇ ਹਾਂ, ਕਿਸ ਤਰ੍ਹਾਂ ਆਪਣੇ ਵੋਟ ਦੇ ਜਿਹੜੀ ਹੈਗੀ ਵਧੀਆ ਤਰੀਕੇ ਨਾਲ ਵਰਤੋਂ ਕਰ ਸਕਦੇ ਹਾਂ। ਇੱਕ ਤਰ੍ਹਾਂ ਦਾ ਇਹ ਛੋਟੇ ਬੱਚਿਆਂ ਨੂੰ ਵੀ ਜਿਹੜਾ ਇਹਦੇ ਵਿੱਚ ਸ਼ਾਮਿਲ ਕੀਤਾ ਗਿਆ, ਉਹ ਜਿਹੜਾ ਮੈਨੂੰ ਬਹੁਤ ਹੀ ਵਧੀਆ ਜਿਹੜਾ ਉਪਰਾਲਾ ਲੱਗ ਰਿਹਾ ਹੈ। ਮੈਨੂੰ ਬਹੁਤ ਵਧੀਆ ਲੱਗ ਰਿਹਾ ਕਿ ਬੱਚੇ ਸਾਰੇ ਜਿਹੜੇ ਹੈਗੇ ਬਹੁਤ ਹੀ ਸੁਚੱਜੇ ਢੰਗ ਨਾਲ ਅਨੁਸ਼ਾਸਨ ਦੇ ਵਿੱਚ ਜਿਹੜੇ ਹੈਗੇ ਵੋਟ ਪਾ ਰਹੇ ਆ ਤੇ ਬਹੁਤ ਉਹਨਾਂ ਨੂੰ ਵੀ ਬਹੁਤ ਵਧੀਆ ਲੱਗ ਰਿਹਾ। ਉਹਨਾਂ ਨੂੰ ਦੇਖ ਕੇ, ਬੱਚਿਆਂ ਨੂੰ ਦੇਖ ਕੇ ਸਾਨੂੰ ਵੀ ਬਹੁਤ ਹੀ ਖੁਸ਼ੀ ਹੋ ਰਹੀ ਹੈ।
ਤੁਸੀਂ ਸਾਰਿਆਂ ਨੇ ਵੋਟ ਪਾ ਲਈ?
ਹਾਂਜੀ।
ਹੁਣ ਤੁਸੀਂ ਦੱਸੋ, ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ ਵੋਟ ਪਾ ਕੇ?
ਸਾਨੂੰ ਬਹੁਤ ਹੀ ਵਧੀਆ
ਬਹੁਤ ਵਧੀਆ ਲੱਗਾ। ਸਾਨੂੰ ਤਜਰਬਾ, ਐਕਸਪੀਰੀਅੰਸ ਆਇਆ ਕਿ ਵੋਟ ਕਿਵੇਂ ਪਾਈ ਦੀ।
ਸਾਨੂੰ ਤਜਰਬਾ, ਨਵਾਂ ਹੀ ਤਜਰਬਾ ਆ ਚੁੱਕਿਆ ਹੈ ਤੇ ਸਭ ਨੂੰ ਮੈਂ ਸੂਚਿਤ ਕਰਨਾ ਚਾਹੂੰਗਾ, ਸਾਨੂੰ ਸਾਰਿਆਂ ਨੂੰ ਇੱਕ ਵਾਰੀ ਵੋਟ ਜ਼ਰੂਰ ਪਾਉਣੀ ਚਾਹੀਦੀ ਹੈ, ਕਿਉਂਕਿ ਇਹ ਆਪਣਾ ਅਧਿਕਾਰ ਹੈ। ਇਸ ਅਧਿਕਾਰ ਨੂੰ ਕਦੀ ਨਹੀਂ ਛੱਡਣਾ ਚਾਹੀਦਾ।
ਇਸ ਦੀ ਗਲਤ ਵਰਤੋਂ ਨਹੀਂ ਕਰਨੀ ਚਾਹੀਦੀ। ਜਿਸ ਨੂੰ ਅਸੀਂ ਵੋਟ ਪਾਉਣੀ ਹੋਵੇ ਕਿ ਉਹ ਵਧੀਆ ਬੰਦਾ ਹੋਵੇ, ਉਹ 'ਤੇ ਸਾਨੂੰ ਵਿਸ਼ਵਾਸ ਹੋਵੇ, ਉਹ ਅੱਛੇ ਕੰਮ ਕਰਦਾ ਹੋਵੇ।
ਉਹਨੂੰ ਸੋਚ ਸਮਝ ਕੇ ਵੋਟ ਪਾਉਣੀ ਚਾਹੀਦੀ ਹੈ, ਜਿਹੜਾ ਬੰਦਾ ਅਸੀਂ ਚਾਹੁੰਦੇ ਹਾਂ ਕਿ ਉਹ ਸਹੀ ਕੰਮ ਕਰੇਗਾ ਕਿ ਨਹੀਂ ਕਰੇਗਾ।
ਸਾਨੂੰ ਇਹ ਪਤਾ ਹੋਣਾ ਚਾਹੀਦਾ ਕਿ ਜਿਹੜੇ ਕੈਂਡੀਡੇਟ ਨੂੰ ਆਪਾਂ ਚੂਜ਼ ਕਰ ਰਹੇ ਹਾਂ ਕਿ ਉਹ ਕੈਂਡੀਡੇਟ ਕੱਲ੍ਹ ਨੂੰ ਸਾਡੀ ਹੈਲਪ ਕਰੇਗਾ ਕਿ ਜਾਂ ਨਹੀਂ ਕਰੇਗਾ। ਜੇਕਰ ਉਹ ਕੈਂਡੀਡੇਟ ਕੱਲ੍ਹ ਨੂੰ ਸਾਡੀ ਹੈਲਪ ਨਹੀਂ ਕਰਦਾ, ਤਾਂ ਇਹ ਸਾਡੀ ਇੱਕ ਗਲਤ ਵੋਟ ਹੋਵੇਗੀ। ਜੇਕਰ ਉਹ ਕੈਂਡੀਡੇਟ ਸਾਡੀ ਮਦਦ ਕਰਦਾ ਹੈ, ਤਾਂ ਇਹ ਸਾਡੀ ਇੱਕ ਸਹੀ ਵੋਟ ਹੋਵੇਗੀ। ਸਾਨੂੰ ਕਦੀ ਵੀ ਕਿਸੇ ਚੀਜ਼ ਦੇ ਲਾਲਚ ਵਿੱਚ ਆ ਕੇ ਕਿਸੇ ਨੂੰ VOTING ਨਹੀਂ ਕਰਨੀ ਚਾਹੀਦੀ।
ਹਾਂਜੀ, ਤੁਸੀਂ ਦੱਸੋ ਕਿ ਤੁਹਾਨੂੰ ਟ੍ਰੇਨਿੰਗ ਪ੍ਰੋਸੈਸ ਕਿਹੋ ਜਿਹਾ ਲੱਗਾ, ਜਿਹੜਾ ਪ੍ਰਬੰਧ ਚੱਲ ਰਿਹਾ ਹੈ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ?
ਸਾਨੂੰ ਬਹੁਤ ਹੀ ਵਧੀਆ ਲੱਗਾ ਆ, ਪੂਰਾ ਇੱਕ ਨੰਬਰ ਹੈ ਜਿਹਨੂੰ ਕਹਿੰਦੇ, ਸਾਰੀ ਸੁਵਿਧਾ ਇੱਥੇ ਉਪਲਬਧ ਹੈ ਐਜ਼ ਅ ਟ੍ਰੇਨਿੰਗ। ਤੇ ਮੈਂ ਸਾਰੇ ਵਿਦਿਆਰਥੀਆਂ ਨੂੰ ਇਹੀ ਕਹਿਣਾ ਚਾਹੁੰਦਾ ਵੀ ਇੱਕ ਵਾਰੀ ਜ਼ਰੂਰ ਇਹ ਟ੍ਰੇਨਿੰਗ ਪ੍ਰੋਸੈਸ ਨੂੰ ਯੂਜ਼ ਕਰਿਓ।
ਬਹੁਤ ਵਧੀਆ ਹੈ, ਇਸੇ ਤਰ੍ਹਾਂ ਮੇਰੀ ਵੀ ਇਹ ਗੱਲ।
ਇਹ ਇੱਕ ਤਰੀਕੇ ਨਾਲ ਫੀਲਿੰਗ ਹੁੰਦੀ ਹੈ, ਜਿਸ ਤਰ੍ਹਾਂ ਰੀਅਲ 'ਚ ਵੋਟ ਪਾਉਣ ਜਾਂਦੇ ਆ, ਉਸੇ ਤਰ੍ਹਾਂ ਇੱਥੇ ਸਾਰਾ ਕੁਝ ਚੱਲਣ ਡਿਆ। ਇੱਕ ਜਾਣਾ ਨਾਮ ਲਿਖਦਾ ਪਿਆ ਵਾ, ਇੱਕ ਇੰਕ ਲਾਉਂਦਾ ਪਿਆ, ਹਰ ਇੱਕ ਚੀਜ਼ VOTING ਵੀ ਉਸੇ ਤਰੀਕੇ ਨਾਲ ਸਾਈਡ 'ਤੇ ਜਾ ਕੇ ਸੈਪਰੇਟਲੀ ਹੋਣ ਡਿਆ ਸਾਰਾ ਕੁਝ।
ਇਹ ਸਭ ਬਹੁਤ ਵਧੀਆ ਹੋਇਆ, ਇੱਕ ਬਹੁਤ ਵਧੀਆ ਐਕਸਪੀਰੀਅੰਸ ਸੀ। ਜਿਸ ਤਰੀਕੇ ਨਾਲ ਮੇਰੀ ਏਜ ਹਾਲੇ 17.5 ਆ, ਜਿਸ ਤਰੀਕੇ ਨਾਲ 18 ਤੋਂ ਬਾਅਦ ਸਾਡੀ ਵੋਟ ਬਣਦੀ ਹੈ, ਉਸ ਵੋਟ ਨੂੰ ਕਿਸ ਤਰੀਕੇ ਨਾਲ ਅਸੀਂ ਜਾ ਕੇ ਪੋਲ ਕਰ ਸਕਦੇ ਹਾਂ, ਇਹ ਉਸ ਚੀਜ਼ ਦਾ ਇੱਕ ਬਹੁਤ ਵਧੀਆ ਐਕਸਪੀਰੀਅੰਸ ਆ।
ਇਹ ਪ੍ਰਕਿਰਿਆ ਖਤਮ ਹੋ ਚੁੱਕੀ ਹੈ। ਸਾਡੇ ਨਾਲ ਪ੍ਰੀਜ਼ਾਈਡਿੰਗ ਅਫਸਰ ਹਨ। ਹਾਂਜੀ, ਇਹ ਪ੍ਰਕਿਰਿਆ ਕਿਵੇਂ ਦੀ ਰਹੀ?
ਸਾਡੇ ਸਕੂਲ ਵਿੱਚ ਬਹੁਤ ਸਾਰੇ ਬੱਚੇ ਬੜੇ ਧਮਾਕੇ ਨਾਲ ਵੋਟ ਪਾ ਕੇ ਗਏ ਤੇ ਨਾਲੇ ਸਾਨੂੰ ਤਾਂ ਸਿਰ ਖੁਰਕਣ ਨੂੰ ਵੀ ਨਹੀਂ ਮਿਲਿਆ।
ਪ੍ਰੋਸੈਸ ਖਤਮ ਹੋਇਆ ਤੇ ਇਸ ਤੋਂ ਬਾਅਦ ਸ਼ੁਰੂ ਹੋਇਆ ਹੈ ਕਾਊਂਟਿੰਗ ਦਾ ਕੰਮ। ਬੜੀ ਫੇਅਰ ਤਰੀਕੇ ਦੇ ਨਾਲ ਵੱਡੀ ਗਿਣਤੀ ਦੇ ਵਿੱਚ 100% ਮਤਦਾਨ ਨੂੰ ਗਿਣਨ ਦੀ ਪ੍ਰਕਿਰਿਆ ਸ਼ੁਰੂ ਹੋਈ ਹੈ। ਜਿਹੜੇ ਕੈਂਡੀਡੇਟਸ ਖੜੇ ਹਨ, ਉਹ ਕੈਂਡੀਡੇਟ ਜਿਹੜੇ ਨੇ ਉਹ ਸਾਡੇ ਸਾਹਮਣੇ ਬੈਠੇ ਨੇ, ਆਪਣੇ ਰਿਜ਼ਲਟ ਜਿਹੜੇ ਨੇ ਉਹਨਾਂ ਦੀ ਵੇਟ ਦੇ ਵਿੱਚ।
ਸਰਕਾਰੀ ਸਕੂਲਾਂ ਦੇ ਇਤਿਹਾਸ ਵਿੱਚ ਪਹਿਲੀ ਵਾਰ ਲਾਈਵ VOTING ਹੋਈ ਹੈ ਤੇ ਇਸ ਕੰਮ ਨੂੰ ਨੇਪਰੇ ਚਾੜ੍ਹਨ ਦਾ ਕੰਮ ਸਾਡੇ ਸਾਹਮਣੇ ਬੈਠੀ ਟੀਮ ਨੇ ਕੀਤਾ ਹੈ। ਸ਼੍ਰੀਮਤੀ ਰਵਿੰਦਰ ਕੌਰ, ਸ਼੍ਰੀ ਰਾਜਕੁਮਾਰ ਅਤੇ ਸ਼੍ਰੀਮਤੀ ਨੈਂਸੀ ਮਹਿਰਾ ਨੇ ਕੀਤਾ ਹੈ। ਹਾਂਜੀ ਸਰ, ਇਹ ਪ੍ਰਕਿਰਿਆ ਕਿਵੇਂ ਦੀ ਰਹੀ?
ਐਕਚੁਅਲੀ ਕੀ ਹੈ ਕਿ ਇਹ ਇੱਕ ਬਹੁਤ ਦੇਖਣ ਨੂੰ ਤੇ ਇੱਕ ਫਨ ਗੇਮ ਸੀ, ਪਰ ਵਾਕਈ ਇਹ ਇੱਕ ਬੜੀ ਜ਼ਬਰਦਸਤ ਟ੍ਰੇਨਿੰਗ ਸੀਗੀ। ਇਹਨੂੰ ਜਦੋਂ ਅਸੀਂ ਨੇਪਰੇ ਚਾੜਨਾ ਸੀ, ਕਿਉਂਕਿ ਸਾਨੂੰ PM ਸ਼੍ਰੀ ਸਕੂਲ ਦੇ ਵਿੱਚ ਜਿਹੜੀਆਂ ਸਰਕਾਰਾਂ ਨੇ ਜਾਂ ਨਵਾਂ ਵਿੱਦਿਅਕ ਪਾਲਿਸੀ, ਐਜੂਕੇਸ਼ਨ ਪਾਲਿਸੀ ਕਹਿਣ ਡਈ ਹੈ ਕਿ ਤੁਸੀਂ ਜੋ ਵੀ ਕਰਨਾ ਹੈ, ਐਕਸੀਲੈਂਟ ਕਰਨਾ ਹੈ। PM ਸ਼੍ਰੀ ਸਕੂਲ ਦੇ ਵਿੱਚ ਤੇ ਆਮ ਸਕੂਲਾਂ ਦੇ ਵਿੱਚ ਫਰਕ ਕੀ ਹੈ ਕਿ PM ਸ਼੍ਰੀ ਸਕੂਲ ਦੇ ਵਿੱਚ ਜੋ ਵੀ ਆਪਾਂ ਕਰਕੇ ਦਿਖਾਣਾ ਹੈ, ਉਹ ਐਕਸੀਲੈਂਟ ਕਰਕੇ ਦਿਖਾਣਾ ਹੈ। ਇਹ ਵੋਟਰ ਡੇ ਦੀ ਜਿਹੜੀ ਗਤੀਵਿਧੀ ਹੈ, ਇਹ ਕੁਝ ਖਾਸ ਗਤੀਵਿਧੀਆਂ ਦਾ ਹਿੱਸਾ ਹੈ PM ਸ਼੍ਰੀ ਸਕੂਲ ਦੇ ਵਿੱਚ। ਸੋ ਇਹ ਜਦੋਂ ਗਤੀਵਿਧੀ ਅਸੀਂ ਕਰਨੀ ਸੀ ਤੇ ਸਾਡੇ ਸਕੂਲ ਦੇ ਵਿੱਚ ਵਿੱਦਿਅਕ ਗਤੀਵਿਧੀਆਂ ਜਾਂ ਐਕਸਟਰਾ ਐਕਟੀਵਿਟੀਜ਼ ਜਿਹੜੀਆਂ ਹੁੰਦੀਆਂ ਨੇ, ਉਹਦੀ ਬਕਾਇਦਾ ਇੱਕ ਟੀਮ ਬਣੀ ਹੋਈ ਹੈ, ਜਿਹਦੇ ਵਿੱਚ ਰਵਿੰਦਰ ਨੇ ਸਾਡੇ ਨਾਲ, ਨੈਂਸੀ ਜੀ ਨੇ।
ਡੇਟ ਵੀ ਗਲਤ ਪਾਈ।
ਸੋ ਇਹ ਬੜੀ ਛੋਟੀ ਉਮਰ ਦੇ ਊਰਜਾਵਾਨ ਟੀਚਰ ਨੇ, ਮੈਂ ਤੇ ਉਮਰ ਦਰਾਜ਼। ਇਹਨਾਂ ਨੇ ਬਹੁਤ ਜ਼ਬਰਦਸਤ ਕੰਮ ਕੀਤਾ। ਕੀ ਹੈ ਕਿ ਪਵਨ, ਇਹ ਕੰਮ ਸੌਖਾ ਨਹੀਂ ਸੀਗਾ। It was really very difficult. ਕੱਲ੍ਹ ਲਗਭਗ 11:30 ਵਜੇ ਪੂਰਾ ਕਰ ਦਿੱਤਾ, ਯਾਨੀ ਕਿ 2 ਘੰਟਿਆਂ ਦੇ ਵਿੱਚ ਅਸੀਂ ਇਹ ਪੋਲਿੰਗ ਜਿਹੜੀ ਕਰਵਾਈ ਹੈ, ਉਹਦਾ ਸਾਰਾ ਸਿਹਰਾ ਜਿਹੜਾ ਜਾਂਦਾ ਹੈ, ਉਹ ਮੈਡਮ ਨੈਂਸੀ ਮਹਿਰਾ ਨੂੰ ਜਾਂਦਾ ਹੈ ਤੇ ਰਵਿੰਦਰ ਮੈਡਮ ਨੂੰ ਜਾਂਦਾ ਹੈ, ਕਿਉਂਕਿ ਮੈਂ ਤੇ ਜਿਹੜਾ ਹੈਗਾ ਇੱਧਰ ਉੱਧਰ ਮੂਵਮੈਂਟ ਜ਼ਿਆਦਾ ਕੀਤੀ ਹੈ, ਪਰ ਇਹਨਾਂ ਨੇ ਜੋ ਕੰਮ ਕੀਤਾ ਹੈ, that is really excellent, ਬੜਾ ਕਾਬਿਲੇ ਤਾਰੀਫ ਕੰਮ ਹੈ, ਕਿਉਂਕਿ ਕੋਈ ਵੀ ਵੱਡੀ ਐਕਟੀਵਿਟੀ ਜਦੋਂ ਅਸੀਂ ਕਰਨੀ ਹੁੰਦੀ ਹੈ, ਉਹਦੇ ਲਈ ਸਾਨੂੰ ਐਨਰਜੀ ਚਾਹੀਦੀ ਹੁੰਦੀ ਹੈ। ਉਸ ਐਨਰਜੀ ਨੂੰ, ਐਨਰਜੀ ਸਾਰਿਆਂ ਅੰਦਰ ਹੁੰਦੀ ਹੈ, ਪਰ ਉਹਨੂੰ ਪੋਜ਼ਿਟਿਵਲੀ ਯੂਜ਼ ਕਰਨਾ ਜਾਂ ਪੂਰੇ ਦਾ ਪੂਰੇ ਪੈਸ਼ਨੇਟ ਹੋ ਕੇ ਯੂਜ਼ ਕਰਨਾ, ਇਹ ਦੋਨਾਂ ਟੀਚਰਾਂ ਨੇ ਬਹੁਤ ਅੱਛੇ ਢੰਗ ਦੇ ਨਾਲ ਕੀਤਾ। ਤੇ PM ਸ਼੍ਰੀ ਸਕੂਲ ਦੇ ਵਿੱਚ ਬਲੈਸਡ ਹੈਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਟੀਚਰ ਜਿਹੜੇ ਨੇ, ਇਹ ਇੱਕ ਲੰਬੀ ਭੂਮਿਕਾ ਨਿਭਾਉਣਗੇ।
ਇਸ ਅੱਜ ਦਾ ਜੋ ਪ੍ਰੋਗਰਾਮ ਜੋ ਉਲੀਕਿਆ ਗਿਆ ਹੈ, ਉਸ ਦਾ ਸਾਰਾ ਦਾ ਸਾਰਾ ਕ੍ਰੈਡਿਟ ਇਹ ਰਾਜਕੁਮਾਰ ਸਰ ਨੇ, ਜਿਹੜੇ ਮੇਰੇ ਕੋਲ ਤਾਂ ਸ਼ਬਦ ਹੀ ਹੈ ਨਹੀਂ। ਜਦੋਂ ਇਹਨਾਂ ਦਾ ਨਾਮ ਆਉਂਦਾ, ਮੇਰੇ ਕੋਲ ਤਾਂ ਵਾਕਈ 'ਚ ਹੀ ਸ਼ਬਦ ਖਤਮ ਹੋ ਜਾਂਦੇ ਆ। ਸਾਰਾ ਇਹਨਾਂ ਨੂੰ ਹੀ ਜਾਂਦਾ ਹੈ। ਇਹਨਾਂ ਦੀ ਸਹਿਣਸ਼ੀਲਤਾ, ਇਹਨਾਂ ਦੇ ਕੰਮ ਕਰਨ ਦਾ ਤਰੀਕਾ ਬਹੁਤ ਅੱਛਾ ਹੈ ਔਰ ਅਸੀਂ ਤਾਂ ਬਹੁਤ ਛੋਟੇ ਹਾਂ, ਅਸੀਂ ਤਾਂ ਨਵੇਂ, ਅਸੀਂ ਤਾਂ ਸਿੱਖ ਰਹੇ ਹਾਂ ਇਹਨਾਂ ਤੋਂ ਬਹੁਤ ਕੁਛ ਔਰ ਬਹੁਤ ਬਹੁਤ ਵਧਾਈ ਦੇ ਪਾਤਰ ਨੇ। ਬਹੁਤ ਸੋਹਣੇ ਢੰਗ ਨਾਲ, ਬਿਲਕੁਲ ਨਿਰਪੱਖ ਔਰ ਬੜੇ ਅਨੁਸ਼ਾਸਨ 'ਚ ਰਹਿ ਕੇ ਪ੍ਰੋਗਰਾਮ ਜਿਹੜਾ ਇਹ ਹੋਇਆ ਹੈ ਔਰ ਇਹ ਸਰ ਦੇ ਸਾਰਾ ਕ੍ਰੈਡਿਟ ਜੋ ਹੈ, ਇਹ ਸਰ ਨੂੰ ਹੀ ਜਾਂਦਾ ਹੈ।
ਬਹੁਤ ਹੀ ਵਧੀਆ ਉਪਰਾਲਾ ਸੀ।
ਔਰ ਇਹਦਾ ਜਿਹੜਾ ਸਾਰਾ ਕ੍ਰੈਡਿਟ ਹੈ, ਉਹ ਸ਼੍ਰੀ ਰਾਜਕੁਮਾਰ ਸਰ ਨੂੰ ਜਾਂਦਾ। ਸਰ ਨੇ ਬੱਚਿਆਂ ਨੂੰ ਬਹੁਤ ਵਧੀਆ ਤਰ੍ਹਾਂ ਤਿਆਰ ਕੀਤਾ। ਅੱਜ ਬੱਚਿਆਂ ਨੇ ਸਿੱਖਿਆ ਕਿ ਆਪਾਂ ਜਿਹੜੇ ਵੋਟਸ ਹੈ, ਉਹ ਕਿੱਦਾਂ ਕਾਸਟ ਕਰੀਦੇ ਹੈ, ਤੇ ਬੱਚਿਆਂ 'ਚ ਇੱਕ ਬਹੁਤ ਉਤਸ਼ਾਹ ਵੇਖਿਆ ਗਿਆ। ਸਭ ਤੋਂ ਵਧੀਆ ਚੀਜ਼ ਜਿਹੜੀ ਸੀ ਕਿ ਸਰ ਨੇ ਸਾਰਿਆਂ ਨੂੰ, ਜਿੰਨੇ ਵੀ ਬੱਚੇ ਨੋਮੀਨੇਟ ਕੀਤੇ, ਉਹਨਾਂ ਨੂੰ ਚੋਣ ਨਿਸ਼ਾਨ ਦਿੱਤੇ ਔਰ ਬੱਚੇ ਉਸੇ ਚੀਜ਼ ਨੂੰ ਦੇਖ ਕੇ ਬੜੇ ਉਤਸ਼ਾਹਿਤ ਸੀ ਕਿ ਅਸੀਂ ਇਹਨੂੰ ਵੋਟ ਪਾਉਣਾ ਹੈ, ਇਹਨੂੰ ਵੋਟ ਪਾਉਣਾ ਹੈ। ਤੇ ਮਤਲਬ ਅੱਜ ਦੇਖਿਆ ਜਾ ਰਿਹਾ ਸੀ ਕਿ ਕਾਫੀ ਬੱਚੇ ਜਿਹੜੇ 80 to 85% ਬੱਚੇ ਆ, ਉਹਨਾਂ ਨੂੰ ਪਤਾ ਲੱਗ ਗਿਆ ਕਿ ਜਿਹੜੀ ਵੋਟ ਹੈ, ਉਹਦੀ ਕੀ ਮਹੱਤਤਾ ਹੈ ਤੇ ਆਪਾਂ ਉਹਨੂੰ ਕਿਸ ਤਰ੍ਹਾਂ ਜਿਹੜਾ ਆਪਣੇ ਚੰਗੀ ਤਰੀਕੇ ਨਾਲ ਜਾਂ ਸਹੀ ਤਰੀਕੇ ਨਾਲ ਜਿਹੜਾ ਉਹਨੂੰ ਕਾਸਟ ਕਰਨਾ ਹੈ। ਸੋ ਇਹੀ ਮਤਲਬ ਇਸ ਚੀਜ਼ ਦੀ ਇੱਕ ਅਛਾਈ ਦੇਖੀ ਹੈ ਕਿ ਮਤਲਬ ਜਿਹੜੇ ਅਸੀਂ ਉਪਰਾਲੇ ਜਾਂ ਇਹੋ ਜਿਹੀਆਂ ਸਕੂਲਾਂ 'ਚ ਕਰਾਉਂਦੇ ਹਾਂ, ਇਹਦੇ ਨਾਲ ਬੱਚੇ ਵੀ ਤਿਆਰ ਹੁੰਦੇ ਆ ਤੇ ਜਿਹੜੇ ਟੀਚਰਸ ਆ, ਉਹਨਾਂ ਦਾ ਵੀ ਕੌਨਫੀਡੈਂਸ ਜਿਹੜਾ ਵੱਧਦਾ। ਤੇ ਅਸੀਂ ਵੀ ਸਰ ਦੇ ਨਾਲ ਕੰਮ ਕੀਤਾ ਤੇ ਬਹੁਤ ਕੁਝ ਸਿੱਖਿਆ ਮੈਂ, ਰਵਿੰਦਰ ਮੈਮ ਆ ਤੇ ਬੜਾ।
ਤੇ ਇਹ ਸੀ PM ਸ਼੍ਰੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬਲ ਕਲਾਂ ਦਾ ਇਲੈਕਸ਼ਨ। ਬੜੇ ਹੀ ਵੱਡੇ ਮਾਰਜਨ ਨਾਲ ਗਗਨਦੀਪ ਸਿੰਘ ਇਸ ਇਲੈਕਸ਼ਨ ਵਿੱਚ ਬੈਸਟ ਬੋਏ ਦੇ ਵਜੋਂ ਚੁਣਿਆ ਜਾਂਦਾ ਹੈ ਅਤੇ ਬੜੇ ਹੀ ਥੋੜੇ ਮਾਰਜਨ ਨਾਲ ਸੁਖਪ੍ਰੀਤ ਕੌਰ ਅਤੇ ਮਨਪ੍ਰੀਤ ਕੌਰ ਵਿੱਚੋਂ ਸੁਖਪ੍ਰੀਤ ਜੇਤੂ ਹੁੰਦੀ ਹੈ। ਇਹੋ ਜਿਹੀਆਂ ਹੋਰ ਐਕਟੀਵਿਟੀਜ਼ ਲੈ ਕੇ ਮੈਂ ਪਵਨਦੀਪ ਕੌਰ, ਰਿਪੋਰਟਰ, ਬਲ ਕਲਾਂ ਚੈਨਲ, ਤੁਹਾਡੇ ਨਾਲ ਇੱਕ ਇੱਕ ਪਲ ਦੀ ਖਬਰ ਸਾਂਝੀ ਕਰਾਂਗੀ।